ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਇੱਕ ਨਾ ਪਿੰਡ ਭੂੰਦੜਵਾਸ ਵਿੱਚ ਅੰਕਲ ਹੋਰਾਂ ਕੋਲੇ ਪਨੀਰੀ ਦੀਆਂ ਸਾਰੀਆਂ ਕਿਸਮਾਂ ਤਿਆਰ ਨੇ। ਕਿਸੇ ਨੇ ਕੋਈ ਵੀ ਕਿਸਮ ਮੰਨ ਲਓ ਲੈਣੀ ਹੈ ਮੱਕੀ ਵਾਸਤੇ ਜਾਂ ਕੁਛ ਵੀ ਹੈ ਨਾ, ਹੁਣ ਕਿਸੇ ਕੋਲੇ ਬਹੁਤ ਪਨੀਰੀ ਹਰੀ ਨਹੀਂ ਹੋਈ ਜਾਂ ਕੋਈ ਦਿੱਕਤ ਆ, ਤਾਂ ਅੰਕਲ ਹੋਰਾਂ ਤੋਂ ਲਿਆ ਸਕਦੇ ਹੋ। ਸਾਰਾ ਬੀਜ ਓਰੀਜਨਲ ਆ ਕਰਨਾਲ ਯੂਨੀਵਰਸਿਟੀ ਦਾ, ਅਤੇ ਕੋਈ ਵੀ ਬੀਜ ਅੰਕਲ ਹੋਰੀ ਕਹਿੰਦੇ ਵੀ ਅਸੀਂ ਰਲਾਵਟ ਵਾਲਾ ਨਹੀਂ ਬੀਜਿਆ। ਜਿਹੜੀ ਚੀਜ਼ ਕਹਿ ਤੀ ਉਹ ਸਹੀ, ਉਹੀ ਚੀਜ਼ ਹੋਊਗੀ। ਕੋਈ ਉਹਦੇ 'ਚ ਇਹ ਨਹੀਂ ਹੈਗਾ ਵੀ 212 ਦੀ ਵੈਰਾਈਟੀ ਦੇ ਤੀ ਆਪਾਂ ਅਤੇ ਨਿਕਲ ਕੁਛ ਹੋਰ ਆਵੇ। ਸਾਰਾ ਕੁਛ ਜਿਹੜੀ ਚੀਜ਼ ਅੰਕਲ ਹੋਰਾਂ ਨੇ ਕਹਿ ਤੀ ਉਹ ਮਿਲੂਗੀ, ਅਤੇ ਲੇਬਰ ਦਾ ਵੀ ਪ੍ਰਬੰਧ ਹੈਗਾ, ਛੱਡ ਛੜਾਈ ਦਾ, ਛੋਟੇ ਹਾਥੀ ਦਾ, ਕਾਰ ਦਾ ਸਾਰਾ ਪ੍ਰਬੰਧ ਆ। ਇਕੱਲਾ ਜਣਾ ਆ ਕੇ ਇੱਥੇ ਕੋਈ ਵੀ ਕਿਸਮ ਲਿਆਣੀ ਹੈ ਪਨੀਰੀ ਦੀ, ਲਿਆ ਸਕਦਾ। ਅਤੇ ਬਕਾਇਦਾ ਅੰਕਲ ਹੋਰਾਂ ਨੇ ਸਾਰਾ ਕੁਝ ਲਿਖ ਕੇ ਲਾਇਆ ਹੋਇਆ, ਜਿਵੇਂ ਪੀਲੀ ਊਸ਼ਾ 17 18, ਅਤੇ ਬਾਕੀ ਸਾਰੀ ਜਿੰਨੀਆਂ ਵੀ ਵੈਰਾਈਟੀਆਂ ਨੇ, ਅੰਕਲ ਹੋਰਾਂ ਨੇ ਸਾਰੀਆਂ ਵੈਰਾਈਟੀਆਂ 'ਤੇ ਪ੍ਰੋਪਰ ਲਿਖ ਕੇ ਲਾਇਆ ਹੋਇਆ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ, ਅਤੇ ਜੇ ਕਿਸੇ ਨੇ ਕੋਈ ਵੀ ਕਿਸਮ ਦੀ ਪਨੀਰੀ ਲੈਣੀ ਹੈ ਤਾਂ ਅੰਕਲ ਹੋਰਾਂ ਨਾਲ ਕੰਟੈਕਟ ਕਰੋ, ਨੰਬਰ ਸਕਰੀਨ 'ਤੇ ਚੱਲੀ ਜਾਂਦਾ।